ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਮੇਰੇ ਦਾਤਾ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਦਾਤਾ ਜ਼ਰੂਰ ਪੂਰੀਆਂ ਕਰਦੀ, ਜਿਹੜੀਆਂ ਜਾਇਜ਼ ਜਾਇਜ਼ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜੀ ਅੱਜ ਮੰਡ ਵਾਲੇ ਖੇਤਾਂ ਦੇ ਵਿੱਚ ਪਹੁੰਚੇ ਆ। ਮੰਡ ਵਾਲੇ ਖੇਤਾਂ ਦੇ ਵਿੱਚ ਪਤਾ ਲੱਗਿਆ ਥੋੜ੍ਹਾ ਜਿਹਾ ਕਿ ਵੀ ਧਾਨਾਂ ਦੇ ਵਿੱਚ ਇੱਕ ਬਿਮਾਰੀ ਜੀ ਪੈਦਾ ਹੋਣ ਲੱਗ ਗਈ। ਫਾਦਰ ਸਾਹਿਬ ਕਹਿੰਦੇ ਭਾਈ ਤੁਸੀਂ ਵੀ ਆਪਣੇ ਧਾਨਾਂ ਵੱਲ ਇੱਕ ਵਾਰ ਸਵਾਰ ਕੇ ਤਸੱਲੀ ਦਾ ਗੇੜਾ ਮਾਰ ਲਓ। ਫਿਰ ਮੈਂ ਔਰ ਵਿੱਕੀ ਦੋਨੇ ਜਣੇ ਤਿਆਰ ਹੋ ਕੇ ਆ ਗਏ ਤੇ ਸਰਬਜੀਤ ਨੂੰ ਫੋਨ ਕਰੇ ਤਾਂ ਸਰਬਜੀਤ ਵੀ ਆਹ ਨਿਕਲ ਜਾ ਰਿਹਾ ਹੁਣ ਕੋਲ ਨੂੰ। ਤੇ ਹੁਣ ਦੇਖਦੇ ਹਾਂ ਧਾਨਾਂ ਦੇ ਵਿੱਚ ਹੋਰ ਵੀ ਇੱਥੇ ਲੋਕਲ ਬੰਦੇ ਵੀ ਇਕੱਠੇ ਹੋਏ ਹੋਏ ਆ। ਬਹੁਤ ਸੋਹਣਾ ਮੌਸਮ, ਜਾਣੀ ਉੱਪਰ ਬੱਦਲਬਾਈ ਖੜੀ ਆ, ਹੁਣ ਦੋ ਤਿੰਨ ਦਿਨ ਹੋ ਗਏ ਮੀਂਹ ਨਹੀਂ ਉੱਦਾਂ ਪਿਆ ਹੈਗਾ। ਜਾਣੀ ਇੱਧਰ ਪਹਿਲਾਂ ਬਿੰਦਰ ਕੋ ਹੋਇਆ ਕਰਦਾ ਸੀ ਜੀ ਖੇਤ ਆਹ, ਇਸ ਵਾਰ ਬਿੰਦਰ ਨੇ ਛੱਡਤਾ ਜੀ, ਕਿਸੇ ਹੋਰ ਨੇ ਠੇਕੇ ਪਰ ਲੈ ਲਿਆ। ਹਾਂਜੀ, ਹੁਣ ਬੰਦੇ ਉੱਧਰ ਖੜ੍ਹੇ ਆ, ਤੁਹਾਨੂੰ ਮਿਲਾਉਂਦੇ ਆਪਾਂ ਸਾਰਿਆਂ ਨੂੰ ਵੀ ਵਾਹਿਗੁਰੂ ਕਰੇ। ਦੇਖੋ ਇੰਨੀ ਮਿਹਨਤ ਕਰੀ ਹੋਈ ਹੈ ਸਾਰੇ ਲੋਕਾਂ ਨੇ, ਜਿਹੜੀ ਮਿਹਨਤ ਆ ਸਭ ਦੀ ਸਭ ਦੀ ਪੱਲੇ ਪੈ ਜਾਵੇ, ਕੋਈ ਬਿਮਾਰੀ ਨਾ ਪਵੇ ਤਾਂ ਚੰਗੀ ਗੱਲ ਹੈ। ਪਰ ਇੱਕ ਵਾਰ ਜ਼ਰੂਰ ਜਾਣੀ ਉੱਠਦੀ ਆ ਗੱਲਬਾਤ ਵੀ ਐਂ ਹੋ ਗਿਆ, ਐਂ ਹੋ ਗਿਆ। ਬਾਕੀ ਦੇਖਦੇ ਹਾਂ ਹੁਣ ਕਿਆ ਕਹਿੰਦੇ ਅੱਗੇ, ਬਾਤ ਕੀ ਚੱਲਦੀ ਇੱਧਰ।
ਬਾਈ ਹੁਣ ਤਾਂ ਦਸ ਦਸ ਕੱਟਾਂ ਦੀ ਲਾਈਨ ਖਤਮ ਹੋ।
ਮਿਲੋ ਜੀ ਸਰਬਜੀਤ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਪਿਆਰ ਭਰੀ।
ਹੋਰ ਕਿਵੇਂ ਆ?
ਵਧੀਆ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਚੱਕਰ ਪੈ ਗਿਆ ਅੱਜ ਪੰਚਾਇਤ ਇਕੱਠੀ ਹੋਈ ਵੀ ਇੰਨੀ ਹੈ?
ਚੱਕਰ ਮੈਨੂੰ ਐਂ ਲੱਗਦਾ ਵੀ ਜਿਹੜੀ ਦੋ ਸਾਲ ਪਹਿਲਾਂ ਕੋਈ
ਖੜ ਜਾ ਖੜ ਜਾ ਖੜ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਰਾਤ ਨੀਂਦ ਨਹੀਂ ਆਈ ਪਾਪਾ ਜੀ ਨੇ ਜਦੋਂ ਮੈਨੂੰ ਦੱਸੀ ਕਹਾਣੀ ਜਿਹਦੇ ਪਿੱਛੇ ਪੰਚਾਇਤ ਮਹਾ ਪੰਚਾਇਤ ਇਕੱਠੀ ਹੋਈ ਵੀ ਹੈ।
ਹਾਂ, ਮਹਾਂ ਪੰਚਾਇਤ ਇਕੱਠੀ ਹੋਈ ਵੀ ਹੈ।
ਫਿਰ ਮੈਂ ਤਾਂ ਬੂਟੇ ਪੱਟ ਕੇ ਲੈ ਗਿਆ ਦੋ ਵੀ ਪਈ ਆ, ਦੇਖਿਆ ਇਹ ਜਿਹਾ ਕੰਮ ਹੋਣ ਲੱਗ ਗਿਆ।
ਮੈਂ
ਇਹਦੇ ਵਿੱਚ ਦਿਖਦਾ ਕਿਤੇ ਬਹੁਤ।
ਬਹੁਤ ਵਿੱਚ ਬੜੇ ਤੇ ਪਤਾ ਲੱਗਦਾ ਵੀ ਬਾਹਰ ਤੋਂ ਤਾਂ ਬਾਹਰ ਮੈਂ ਵੀ ਘੁੰਮਦਾ ਰਿਹਾ ਹੈ,
ਹਾਂ ਹਾਂ ਵਿੱਕੀ ਆ ਜਿੱਥੇ ਜਿੱਥੇ ਹੈ ਨਾ, ਹਾਂ ਬਾਹਰ ਬਾਹਰ ਵਾਲੀ ਸਾਈਡ ਸਹੀ ਹੈ ਨਾ, ਉਹ ਜਿੱਥੇ ਜੇ ਮਤਲਬ ਆ ਵਿੱਕੀ ਵਿੱਚ ਵਿੱਚ ਨੂੰ ਗਾਇਬ ਜਿਹਾ
ਬਾਹਰ ਠੀਕ ਹੈ।
ਉਹ ਵਿੱਚ ਦਬੇ ਹੋਏ ਦਿਖਦੀ ਆ ਵਿੱਚ ਧਨੀਆ।
ਦਿਖਦਾ।
ਜਿੱਥੇ ਗੈਪ ਦੇ ਦਿਖਣ ਲੱਗੇ ਨਾ ਉਹ ਚੱਕ ਜਾਣੀ ਆ।
ਹਾਂ ਚੱਲ ਵੀ ਕਰ ਮੋਟਰਸਾਈਕਲ। ਠੀਕ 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 ਠੀਕ। ਸਰਬਜੀਤ ਕਹਿੰਦਾ ਮੈਂ ਮੋਟਰਸਾਈਕਲ ਪਰ ਗੇੜਾ ਮਾਰੇ ਆਉਣਾ ਤੇ ਆਪਣਾ ਰਿਵਿਊ ਦਊਂਗਾ, ਹਮ ਵਿੱਚ ਵੜेंगे। ਇੱਧਰ ਵੀ ਭਾਈ ਸਾਹਿਬ ਖੜੇ ਨੇ ਲੋਕਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੋਰ ਜੀ ਬਾਬੇ ਤੁਸੀਂ ਨੱਠ ਚੱਲੇ ਹੈਂ,
ਨਹੀਂ ਆ ਗਏ।
ਨਹੀਂ, ਇਹ ਮੋਟਰਸਾਈਕਲ ਦੀ ਪਾਰਟੀ ਨਹੀਂ ਕਰਨੀ ਇਹਨਾਂ ਨੇ, ਨਵਾਂ ਲੱਤਾ ਨਾ
ਕਮਾਲ ਇਹ ਹੋ ਗਈ ਹੈਂ।
ਵਾਹ, ਲਓ ਹੁਣੇ ਲੈ ਲਓ ਜੀ।
ਤਾਂ ਕਰਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਹੁਣ ਐਂ ਦੱਸੋ ਵੀ ਬਾਪੂ ਸਾਡਾ ਕਹਿੰਦਾ ਵੀ ਆਪਣੇ ਧਾਨਾਂ ਵਿੱਚ ਪੈ ਗਈ ਬਿਮਾਰੀ, ਤੁਹਾਨੂੰ ਨਜ਼ਰ ਆਈ ਕਿਧਰੇ ਪਾਸੇ
ਆ ਰਹੀ ਹੈ ਜੀ।
ਸਾਨੂੰ ਤਾਂ ਦਿਖਦੀ ਨਹੀਂ ਭਾਈ।
ਨਾ? ਹੋਰ ਪਾਸੇ ਵੀ ਸੁਣਿਆ ਕਿਤੇ ਵੀ ਕਹਿੰਦੇ ਬੂਟੇ ਛੋਟੇ ਹੋਣ ਲੱਗ ਗਏ,
ਹਾਂ, ਹੈਗੀ ਹੈਗੀ ਹੈ ਜੀ।
ਹੈਗੀ ਹੈ।
ਸੁਣਿਆ ਗੱਲ ਹੈ?
ਮੈਂ ਤਾਂ ਇੱਧਰ ਹੀ ਦੇਖੀ ਆ, ਮੈਂ ਰੇਪ ਆਇਆ ਤਾ ਨਾ, ਬਾਪੂ ਨੇ ਕਿਹਾ ਤਾਂ ਧਿਆਨ ਨਹੀਂ ਕਰਾ, ਫਿਰ ਉਹ ਬੂਟੇ ਪਟਕਾ ਲਾਇਆ।
ਅੱਛਾ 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 ਹਾਂ
ਮੈਂ ਕਿਹਾ ਇਸ ਗੱਲ ਦਾ ਤਾਂ ਮੈਂ ਧਿਆਨ ਨਹੀਂ ਕਰਿਆ, ਪਰ ਹੋਰ ਧਿਆਨ ਕਰਿਆ।
ਠੀਕ ਹੈ ਠੀਕ ਹੈ ਠੀਕ ਹੈ, ਤੈਂ ਦੱਸੀ ਫਿਰ ਅਸਲੀ ਗੱਲ ਕਹਾਣੀ ਵਿੱਚ ਬਣਨੇ ਤੇ। ਠੀਕ ਹੈ ਠੀਕ ਹੈ ਠੀਕ।
ਨਾ ਬਾਹਰ ਤੇ ਤਾਂ ਦੇਖਣ ਨੂੰ ਐ
ਹੋਰ ਤੇ ਵੀ ਸੁਣੀ ਹੈ ਇੱਥੇ ਉਸਤਾਦ ਕਿਸੇ ਕੋਲ ਨੇੜੇ ਤੇੜੇ?
ਇਹ ਕਿਸ ਨੂੰ ਬਿਮਾਰੀ ਸੁਣੀ ਸੀ
ਕਰਦੇ ਤਾਂ ਹੈਗੇ ਜੀ ਕਰਾਂ ਜੀ, ਹੁਣ ਜਿਹੜੇ ਖੇਤੀ ਕਰਦੇ ਉਹਨਾਂ ਨੂੰ ਪਤਾ ਜੀ।
ਜ਼ਿਆਦਾਤਰ ਗੱਲ ਵੀ ਵੀ ਠੀਕ ਹੈ ਠੀਕ ਹੈ, ਸੁਣਨੇ ਚਲੋ ਬੰਦਾ ਜੇ ਖੜਦਾ ਸੁਣਦਾ ਹੈ।
ਕਿਸ ਚਿੱਟਾ ਹੋਣ ਲੱਗਿਆ।
ਦਿਖਦਾ ਚਿੱਟਾ ਹੋ ਗਿਆ ਬੂਟਾ।
ਚੱਲ ਵਿੱਕੀ ਬੜ ਵਿੱਚ ਖੋਲ ਚੱਪਲਾਂ ਮਾਰੀਏ, ਪਹਿਲਾਂ ਵਿੱਚੇ ਚੱਲਦੇ ਆ, ਸਾਰੇ ਖੇਤਾਂ 'ਚ ਗੇੜਾ ਮਾਰ ਦੇਣਾ ਹੁਣ।
ਉਹ ਤਾਂ ਮੈਂ ਚੱਪਲ ਬਾਹਰ ਤੇ ਦੇਖੇ ਤੇ ਤਾਂ ਐਂ ਲੱਗਦਾ ਵੀ ਸੋਨਾ, ਵਿੱਚ ਬੜੇ ਤੇ ਪਤਾ ਲੱਗਦਾ।
ਚੀਮਾ ਤਾਂ ਮੈਨੂੰ ਲੱਗਦਾ ਇੱਕ ਉਹ ਲੈ ਕੇ ਜਾਣੀ ਯਾਰ ਜਾਮਣਾ,
ਨਾ ਜੀ ਨਾ, ਗੋਭ ਦੀ ਹੁੰਦੀ ਤਾਂ ਹੈ ਹੀ ਆ ਭਲਾ, ਪਰ ਦੂਏ ਬੂਟੇ ਹੋਣ ਲੱਗ
ਓ ਰੱਬਾ ਮੇਰੇ, ਗਾਰਾ ਤਾਂ ਬਥੇਰਾ ਉਹ ਆ ਵਿੱਕੀ, ਪੈਰ ਤਾਂ ਜਾਂਦਾ ਥੱਲੇ ਨੂੰ ਐਨ। ਹਾਂ, ਦੇਖਣਾ ਆਹ ਬੂਟਾ ਇੱਕ ਛੋਟਾ ਰਹਿ ਗਿਆ। ਹਾਂ, ਇੱਕ ਖਾਸੀ ਖਾਸੀ ਦੂਰ ਆ ਯਾਰ
ਗਾਹਾਂ ਵਿੱਚ ਤੈਨੂੰ ਪਾ ਦੇ ਆ ਰਹਿ ਗਏ
ਇਹ। ਫਿਰ ਇਹਦੇ ਵਿੱਚ ਆਪਾਂ ਛੱਬੀ ਦੱਬ ਸਕਦੇ ਹਾਂ, ਨਾਲ ਛੱਬੀ ਦਾ ਲਾ ਸਕਦੇ ਹਾਂ ਡੱਕੇ ਬਈ, ਇਹ ਗੱਲ ਕਰ ਲੈਂਦੇ ਹਾਂ ਹਨਾ।
ਛੱਬੀ। ਹਾਂ ਹੂੰ ਆਹ ਰਹਿ ਗਿਆ,
ਹਾਂ, ਵਿੱਚ ਵਿੱਚ ਹੈਗੇ ਆ ਵੀ ਹੈਗਾ, ਹੈਗੇ ਆ ਇੱਥੇ ਹੈਗੇ ਉਹੀ
ਆ ਦੋ ਤਿੰਨ ਇਹ ਢਲੀ ਜੋ ਦਿਖਦੀ ਆ
ਕੋਈ ਕੋਈ ਹੈ ਹੈ ਹੈ
ਹੈਗੇ ਹੈ।
ਹੂੰ
ਆ ਦੇਖੋ ਤਿੰਨ ਚਾਰ ਆ ਇਕੱਠੇ ਹੀ ਆ।
ਉਹੀ ਗੱਲ ਹੈ।
ਇਹਨਾਂ ਦਾ ਨਾ ਇੱਕ ਸਿਸਟਮ ਦੇਖਿਆ ਮੈਂ, ਪੱਟੇ ਦਾ ਪਤਾ ਲੱਗਦਾ ਇਹਨਾਂ ਦਾ।
ਹਾਂ, ਜੜ ਨੂੰ
ਜਿਹੜੇ ਪਾਪਾ ਜੀ ਪੱਟ ਕੇ ਲੱਗੇ ਤੇ ਨਾ,
ਹੁਣ ਥੱਲੇ ਗੱਠ ਜੀ ਕੋਈ।
ਗੱਠ ਤਾਂ ਕੋਈ ਨਹੀਂ, ਇਹ ਤਾਂ ਐਨ ਸਹੀ ਆ ਜੜ। ਹੁਣ ਜਿਹੜੀ ਪਾਪਾ ਜੀ ਪੱਟ ਕੇ ਲੱਗੇ ਗਏ ਨਾ, ਜਿਹੜਾ ਆਪਾਂ ਨੇ ਮੇਨ ਡੱਕਾ ਲਾਇਆ, ਉਹਦੀ ਜੜ ਸਾਲੀ ਚਾਰ ਉਂਗਲ ਥੱਲੇ ਆ, ਆ ਉੱਪਰ ਨਵੀਂ ਉਹ ਜੜ ਤਿਆਰ ਹੋਈ ਵੀ ਉਹਦੇ।
ਹਾਂ ਹੂੰ ਉਹਦੇ ਕਰਕੇ ਪੰਗਾ ਹੋ ਸਕਦਾ ਵੀ ਜਾਂ ਲੇਟ ਚੱਲੀਆਂ ਫਿਰ ਇਹਦਾ ਮਤਲਬ ਫਿਰ ਇਹ ਚੱਲ ਸਕਦਾ ਕੰਮ ਇਹ।
ਉਹ ਪਹਿਲਾਂ ਇੱਕ ਡੱਕਾ ਕੱਲਾ ਉੱਪਰ ਆ ਗਿਆ, ਉਦੋਂ ਬਾਅਦ ਫੇਰ ਦੁਬਾਰਾ ਜੜ ਫੜੀ ਵੀ ਉੱਪਰਲੀ ਸਾਈਡ ਵਾਲੇ ਬੂਟਿਆਂ ਨੇ।
ਹਾਂ, ਵਿੱਕੀ ਯਾਰ ਆ ਵੀ ਕੋਈ ਕੋਈ ਹੈ ਯਾਰ, ਇੰਨਾ ਤਾਂ ਨਹੀਂ ਦੇਖਣਾ ਪਿਛਲੇ ਤੋਂ ਜ਼ਿਆਦਾ ਹੋ ਗਿਆ ਤਾਂ ਕੰਮ ਇੱਕ ਵਾਰ।
ਆਪ ਤਾਂ ਜ਼ਮੀਨ ਹੋ ਗਿਆ ਤਾਂ ਟਾਈਮ
ਇੰਨਾ ਹੀ ਇੰਨਾ ਏਰੀਆ ਹੋ ਜਾਂਦਾ ਤਾਂ ਦਸ ਫੁੱਟ ਉਧਰ ਨੂੰ, ਦਸ ਫੁੱਟ ਉਧਰ ਨੂੰ। ਚਲ ਉਹਨਾਂ 'ਚ ਵੀ ਵੜ ਜਾਂਦੇ ਗਾਹਾਂ ਨੂੰ। ਆ ਜਾ ਹੁਣ।
ਉਹ ਤਾਂ ਚੱਲਦੇ
ਇੱਥੇ ਵੀ ਹੈਗੇ ਆ, ਵੀ ਹੈਗੇ ਦੋ ਤਿੰਨ।
ਜੈਲਾ ਬਾਹ ਕੇ ਲੱਗਿਆ ਦੁਬਾਰਾ ਲਾਉਣ ਇੱਕ ਸੌ ਦਸ।
ਅੱਛਾ,
ਹਾਂ, ਉਹ ਕੱਲ ਪੁੱਛਦਾ ਫਿਰਦਾ ਤਾ, ਕਹਿੰਦਾ ਛੱਬੀ ਦੀ ਪਨੀਰੀ ਕਮਾਣੋ ਕੋਲ, ਕਹਿੰਦਾ ਮੈਂ ਬੋਰਡ ਪੜਾ ਤਾਂ ਇੱਕ ਵਾਰ, ਕਹਿੰਦਾ ਹੁਣ ਉੱਥੇ ਨੇ ਮਿਲਦੀ ਤਾਂ ਕਹਿੰਦਾ ਮੈਂ ਦੁਬਾਰਾ ਹੀ ਲਾਉਣੀ।
ਚਲ ਟਾਈਮ ਤਾਂ ਛੱਬੀ ਤਾਂ ਗਿਆਰਾਂ ਇੱਕੀ ਤਾਂ ਲੱਗ ਸਕਦੀ ਜੇ ਲਾਉਣੀ ਹੋਵੇ। ਇੱਥੇ ਵੀ ਯਾਰ ਹੈਗੇ ਹੋਏ ਛੋਟੇ, ਇਹ ਸਾਲੇ ਉੱਪਰ ਤੇ ਹੋਰ ਤਰ੍ਹਾਂ ਦੇ ਹੋ ਗਏ ਡੱਕੇ ਵੀ ਆ। ਦੇਖਣਾ ਘੁੰਬੜ ਘੁੰਬੜ ਜਿਹੇ। ਓਹੋ, ਇਹਦੇ ਪਰ ਵਿੱਕੀ ਉਹ ਵੀ ਹੈਗਾ ਸਾਲਾ ਜਾਨਵਰ ਵੀ ਹੈਗਾ ਇਹਦੇ ਪਰ ਯਾਰ, ਜਾਨਵਰ ਸਾਰਿਆਂ ਪਰ ਇਹ ਕਰਨੀ ਪੈਣੀ ਸਪਰੇ ਉਹਦੀ।
ਕਿਆ
ਹਾਂ ਵਿੱਕੀ, ਚਿੱਟੇ ਚਿੱਟੇ ਜਿਹੇ ਕਲਰ ਦਾ ਜਾਨਵਰ ਹੈ ਇੱਕ, ਝਾੜ ਕੇ ਦੇਖ। ਚਲੋ ਵੀ ਪੱਟ ਲੱਗਿਆ ਲਾਇਆ ਵਾ ਤਾਂ ਹੈ ਅੰਦਰ ਹੁਣ ਤੋਂ।
ਇਹਦਾ ਮਤਲਬ ਫਟੇ ਦਾ
ਇੱਥੇ ਕਹਿੰਦੇ ਪਾਪਾ ਜੀ ਆ, ਕਹਿੰਦੇ ਸਾਈਡ ਸਾਈਡ ਆ ਹੋ ਗਈ ਵੀ ਟੂ ਫੋਰ ਡੀ ਲਿਆਉਣੀ ਆ ਇਹ ਪਾਣੀ।
ਆਹ
ਹੈਂ, ਕਿਆ ਹੋਇਆ? ਇਹਦੇ ਵਿੱਚ ਨਿਕਲੀ?
ਇਹਦੀ ਜੜ ਕਾਲੀ ਹੁੰਦੀ ਹੈ ਆਪਣਾ ਪਹਿਲਾਂ ਰੌਲਾ ਤਾਂ ਨਾ ਦੇਖ
ਹੂੰ
ਜੜ ਮਰ ਗਈ ਥੱਲੇ, ਦੁਬਾਰਾ ਤੁਰੀ ਹੋਈ ਆ ਇਹਦੇ ਵਿੱਚ ਵਿੱਚ।
ਹਾਂ, ਇਹ ਵੀ ਗੱਲ ਹੋ ਸਕਦੀ ਹੈ।
ਹੋ ਗਈ ਨਾ, ਤੇ ਜੜ ਖਤਮ ਹੋਈ ਵੀ ਆ, ਹੁਣ ਆ ਦੁਬਾਰਾ ਤੁਰ ਗਈ ਆ ਸਾਈਡਾਂ ਪਰ ਤੇ।
ਹੂੰ, ਲਾ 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 ਤੂੰ ਵਿੱਚ ਲਾ ਡੱਕੇ। ਚੱਲ ਆ ਜਾ, ਹੁਣ ਆਪਾਂ ਚੱਲੀਏ ਗਾਹਾਂ ਵਾਲੇ ਖੇਤਾਂ 'ਚ ਵੀ ਦੇਖ ਲਈ ਵੀ ਆਹੀ ਕੰਮ ਆ ਉੱਧਰ ਹੈ। ਖੇਤ ਵਿੱਚ ਆਹ ਦੋ ਵ- ਡੱਕੇ ਆ। ਹਾਂ, ਸੌਰੀ, ਉਹ ਡੀਲੀ ਜੀ ਵਾਲੀ ਬਥੇਰੀ ਹੋਈ ਵੀ ਇੱਥੇ ਨੇ ਏਰੀਏ 'ਚ ਨਾ। ਬਈ ਇਹਨੂੰ ਘੁਮਾ ਦਈਏ ਨਾ, ਝੱਟ ਮਾਰ ਲੈਂਦੇ। ਜਕਣਾ ਇਹੋ ਜਿਹਾ ਮੌਸਮ ਰਿਹਾ ਫਿਰ ਤਾਂ ਆਪ ਵੀ ਲੱਗ ਜਾਂਗੇ ਨਾਲ ਆ ਕੇ। ਇੱਧਰ ਨਹੀਂ ਹੈ ਉਹਨਾਂ।
ਹਾਂ, ਹੈਗੀ ਆ, ਜਣੀ ਘੱਟ ਆ, ਉਨੀ ਨਹੀਂ ਹੈਗੀ ਜਿਕਣਾ ਇੱਕ ਵਾਰ ਪਿੱਛੇ ਦਾ ਸਫਾਈ ਹੋ ਗਿਆ ਤਾਂ ਉਹ ਕੰਮ ਨਹੀਂ ਹੈਗਾ।
ਇੱਥੇ ਵੀ ਹੈਗੇ ਕਿਤੇ ਕਿਤੇ ਜੇ ਹੈਗੇ ਆ ਵਿੱਚ। ਇੱਧਰ ਠੀਕ ਆ ਹਲ। ਉਹ ਚੱਲਦਾ ਹੁਣ ਅਗਲੇ ਖੇਤ 'ਚ ਜੀ। ਆ ਵੀ ਤਾਂ ਕੱਲ ਪਰਸੋਂ ਜੇ ਲਾਈ ਵੀ ਲੱਗਦੀ ਆ।
ਹਾਂ, ਇਹ ਬੀਜ ਦੂਆ ਹੈ।
ਇਹ ਦੁਆ ਨਾ। ਇਹ
ਇਹਦੇ ਵਿੱਚ ਨਹੀਂ ਦਿਖਦੇ ਬਾਹਰ ਤੇ ਵਿੱਚ ਘੁੰਮੇ ਵੇ ਪਿਆ ਉਹਦੇ ਨਾਲ।
ਨਹੀਂ ਹੈ ਹੀ ਨਹੀਂ, ਦਿਖ ਜਾਂਦੇ ਆ। ਹੈਂ,
ਇਹਦੇ ਨਾਲ ਦੀ ਚੋਈ ਚ ਆ।
ਇਹਦੇ ਨਾਲ ਦੀ ਚੋਈ ਚ ਨਾ। ਇਹ ਠੀਕ ਆ।
ਉਹ ਬੀਜ ਦੂਆ ਉਹ।
ਕਿਹੜਾ ਉਹਦੇ ਵਾਲੀ ਫੇਰ ਜਿਹੜਾ ਉੱਪਰ ਵਾਲਾ, ਉਹ ਨੀਚੇ ਵਾਲਾ ਜਿਹੜਾ ਹੈ, ਫਿਰ ਐਂ ਤਾਂ ਧੱਬੇ ਧੁੱਬੇ ਜਦ।
ਉਹ ਦੂਆ ਦੂਆ ਹੋਰ ਆ ਉਹ। ਹਾਂ, ਇਹਦਾ ਸਾਰਾ ਇੱਕੇ ਹੈ ਯਾਰ, ਆਹ ਉੱਥੇ ਤੇ ਇੱਥੇ ਤੱਕ।
ਹਾਂ, ਠੀਕ ਹੈ।
ਇਹਦੇ 'ਚ ਜਿਹੜੀ ਬਾਕੀ ਪਨੀਰੀ ਬਚੀ ਤੀ ਉਹ ਚੋਈ ਚ ਲੱਗ ਗਈ।
ਹੂੰ, ਹੁਣ ਇਹ ਨਹੀਂ ਪਤਾ ਤੂੰ ਕਿਹੜੀ ਲੈ ਕੇ ਆਇਆ ਤੇਰੇ ਨੂੰ ਪਹਿਲਾਂ।
ਪਹਿਲਾਂ ਤਾਂ ਛੋਟੀ ਕਿਆਰੀ ਤੋਂ ਲੈ ਕੇ ਆਉਂਦੇ
ਹਾਂ ਬਾ, ਫਿਰ ਤਿੰਨ ਸੌ ਇੱਕੀ ਹੈ ਇਹ, ਸਮਝ ਲੈ।
ਹੈਗੇ ਹੈ ਵਿੱਚ ਵੀ ਲੱਗਦਾ ਮੈਨੂੰ।
ਹਾਂ, ਨਹੀਂ ਉਹ ਦੇਖਦਾ ਇੱਥੇ ਜਗ੍ਹਾ ਹੀ ਡੱਕੇ ਹੀ ਮਰੇ ਵੇ ਉਹਨਾਂ ਏਰੀਆ ਦੇ ਵਿੱਚ। ਇਹ ਚ ਠੀਕ ਆ ਜੀ, ਉਹ ਡੱਕੇ ਮਰੇ ਵੇ। ਇੱਕ ਹੋਰ ਚੀਜ਼ ਆ ਇੱਥੇ, ਉਹ ਆਉਂਦਾ ਕੋਈ ਜਾਨਵਰ ਆਉਂਦਾ, ਵੱਢ ਕੇ ਜਾਂਦਾ ਸਾਲਾ। ਦੇਖ, ਹੂੰ, ਮਹਾ ਜਾਨਵਰ ਆਉਂਦਾ, ਵੱਢ ਕੇ ਜਾਂਦਾ ਸਾਈਡ ਤੇ, ਕੋਈ ਨਿਓਲਾ ਨਿਆਲਾ ਜਾਂ ਕੋਈ ਇਹੋ ਜਿਹੀ ਆਈਟਮ। ਸੀਮਟ ਜੀ ਗੇਰ ਨਹੀਂ ਪੈਣੀ ਲਿਆ ਕੇ ਸਾਈਡ ਪਰ। ਚਲੋ ਜੀ, ਇੱਕ ਉਹ ਹੋ ਗਿਆ।
ਹਾਂ ਵਿੱਚ ਮੈਂ ਮਾਰਤਾ ਜਿਹੜਾ ਹੈਗਾ ਦਸ ਤੇ ਦਸ ਤੇ ਪੰਦਰਾਂ ਦੇ ਵਿੱਚ ਵਿੱਚ ਹੈਗੀ ਆ।
ਹੂੰ
ਹੂੰ, ਪਰ ਜਿਹੜੇ ਹੁਣ ਉਹ ਰਹਿ ਗਏ ਉਹ ਤਾਂ ਆਪਣੀ ਮਰਜ਼ੀ ਗੱਲ ਚੱਲਣਾ ਉਹਨਾਂ ਨੇ ਯਾਨੀ ਬਾਕੀ ਦੇ ਹੈਂ
ਹੂੰ
ਨਾਲ ਮੌਸਮ ਠੀਕ ਹੋ ਗਿਆ, ਉਹਨਾਂ ਨੇ ਬਰਾਬਰ ਰਲ ਜਾਣਾ।
ਰਲਣੇ ਦੇ ਚਾਂਸ ਹੈਗੇ ਆ, ਬਟ ਗੱਲ ਐ ਵੀ ਬਾਕੀ ਤਾਂ ਜਿਹੜੇ ਹੁਣ ਜਿਹੜੇ ਤੁਰੇ ਪਏ ਇਹਨਾਂ ਦਾ ਤਾਂ ਕੁਝ ਨਹੀਂ ਹੋਣ ਲੱਗਿਆ।
ਇਹ ਤਾਂ ਸਾਰੇ ਓਕੇ ਆ।
ਹੂੰ, ਇਹ ਤਾਂ ਓਕੇ ਆ। ਕੱਖ ਹੈਗਾ ਜੀ ਵਿੱਚ, ਮਾੜੇ ਭਈਏ ਨੂੰ ਲਾ ਲਓ ਹੁਣ ਤੇ ਇੱਕ।
ਜਾਣੀ ਬਾਈ ਪਰਮਾਤਮਾ ਰੱਖੇ ਸੁੱਖ
ਹੂੰ,
ਹਾਂ,
ਵੀ ਕਿਸੇ ਦੀ ਜੀਰੀ ਨਾ ਹੋਵੇ ਖਰਾਬ, ਪੈਸੇ ਲੱਗੇ ਹੋਏ ਬਹੁਤ।
ਬਹੁਤ ਸਹੀ ਗੱਲ ਆ।
ਸਿੱਧੀ ਸੌ ਦੀ
ਠੇਕਾ ਨਹੀਂ ਮਾਣ ਯਾਰ,
ਹਾਂਜੀ,
ਸਾਡੀ ਚਾਹੇ ਕਿਸੇ ਦੀ ਹੈ।
ਠੇਕਾ ਨਹੀਂ ਮਾਣ।
ਉਹ ਤਾਂ ਹੈ, ਠੇਕਾ ਹੀ ਨਹੀਂ ਮਾਣ, ਇਹ ਤਾਂ ਗੱਲ ਹੈਗੀ ਵਾ। ਪੰਜਾਹ ਪੰਜਾਹ ਨੂੰ ਸੂਈ ਗਈ ਵੀ ਹੁਣ।
ਇਹ ਮੈਂ ਦਿੱਲੀ ਉੱਪਰ ਦੇਖੀ
ਚਲੋ ਠੇਕੇ ਨੂੰ ਤਾਂ ਖਾਧੀ ਕੱਢੀ
ਆਹ ਦਿੱਲੀ ਦੇਖ ਲਈ ਮੈਂ, ਉਹ ਦਿੱਲੀ
ਸਾਡੀ ਪੰਚਾਇਤ ਪੰਚਾਇਤ ਵਾਲੀ ਸੱਠ ਦੇ ਕਰੀਬ
ਉਹ ਫੋਟੋਆਂ ਜਾਂਦੇ ਉਹਦੇ ਮੈਂ ਦੋ ਪੰਪ
ਫੇਰ ਦੱਸੋ ਹੈਗੇ ਵਿੱਚ ਕੁਛ।
ਹੈਗੇ ਜ਼ਿਮੀਦਾਰ ਤਾਂ
ਦਾਰੂ ਪੀ ਕੇ ਲੈ ਲੈਂਦੇ ਆ
ਹਾਂ, ਦਾਰੂ ਦਾਰੂ ਪੀ ਕੇ
ਠੀਕ ਹੈ।
ਅੜੋ ਤੜੀ ਨਾਲ।
ਹਾਂ, ਇੱਥੇ ਹੀ ਮਰਦਾ ਜੱਟ ਆ ਕੇ, ਝਾੜੋ ਤੜੀ ਹੁੰਦੀ ਜੱਟ ਫੇਰ ਮਰਦਾ, ਉਹ ਕਿੱਥੇ ਮਰਦਾ ਆ ਕੇ ਅੜੋ ਤੜੀ
ਹੈਗੀ ਹੈ ਗੱਲ ਇਹ। ਹਾਂ, ਸਹੀ ਗੱਲ ਆ।
ਇਹਦੇ ਮੈਂ ਤਾਂ ਕੱਲ੍ਹ ਚੌਥੇ ਮੈਂ ਮੋਟੇ ਬੂਟੇ ਤੇ ਜਿਹੜੇ
ਤੇ ਕੰਮ
ਮੋਟੇ ਬੂਟੇ ਕਿਹੜੇ?
ਸ਼ੌਂਕੇ ਦੇ
ਕੱਖ ਦੇ
ਅੱਛਾ, ਖੌਂਖੇ ਦੇ, ਹਾਂ, ਤਾਂ ਹੀ ਇਹ ਚ ਸਾਫ਼ ਲੱਗਦਾ ਏ।
ਤਾਂ ਹੀ ਪਤਾ ਲੱਗਾ ਵੀ ਘੁੰਮੇ ਦੇ ਵਿੱਚੋਂ ਆਪਣਾ ਫੋਨ ਨਾ ਕਰ।
ਹੂੰ ਹੂੰ ਹੂੰ
ਉਹ ਥੱਲੜੇ ਬੀਜ ਦੇ ਘੱਟ ਆ, ਉਹਦੇ ਨਾਲ ਦਾ ਹੀ ਚੋਈ ਚ ਆ ਜੀ।
ਉੱਥੇ ਤਾਂ ਹੈ ਨਾ ਹੋਆ ਨਾਲ ਤਾਂ ਇੱਕ ਅੱਧਾ ਪੀਸ ਹੋਊਗਾ ਕੋਈ, ਜਿਹੜਾ ਸਭ ਤੋਂ ਸਰੜੇ ਸਰੜਾ ਡੇਢ ਕਿੱਲਾ
ਹਾਂ ਹਾਂ
ਸਪਰੇਅ ਹੋਊਗੀ ਇਹ 'ਚ।
ਉਹ ਬੀਜ ਹੋਰ ਆ।
ਉਹ ਬੂਝਾ ਵੀ ਇੱਕ ਬੂਟਾ ਜਿਹਾ ਨਾ ਸੁੱਕਿਆ।
ਆਹੋ, ਚਿੱਟਾ ਜਿਹਾ ਇਹ ਤਾਂ ਸਪਰੇਅ ਦੀ ਤਾਂ ਇੱਕ ਮੱਛਰੀ ਜਿਹੀ ਆ ਚਿੱਟੀ ਜਿਹੀ ਵਿੱਚ ਘੁੰਮਦੀ।
ਉਹਦੀ ਹੋਣੀ ਚਾਹੀਦੀ ਜੇ ਹੋ ਜਵੇ ਠੀਕ ਹੈ।
ਚਿੱਟੀ ਜੀ ਮਛਲੀ ਜੀ ਇੱਕ ਚਿੱਟੀ ਜੀ
ਉਹ ਸੁੰਡੀ ਦੀ ਉਹ ਬਣੀ ਵੀ ਆ, ਉਹ ਪੱਤਾ ਲਵੇਟ ਵਾਲੀ ਦੀ।
ਸੁੰਡੀ ਵੀ ਉੱਪਰ ਪੱਤਾ ਲਪੇਟ ਜਾ ਵੀ ਹੈ, ਉਹ ਤਾਂ ਮੀਂਹ ਪੈ ਗਿਆ ਉਹਨੇ ਭੰਨ ਦੇਣਾ।
ਮੀਂਹ ਨੇ ਭੰਦਣਾ। ਹਾਂ,
ਇੱਕ ਸਾਲ ਬਿਮਾਰੀ ਪੈ ਗਈ ਤੇ ਅਸੀਂ ਪਟਾਸੇ ਬਣ ਗਏ।
ਅੱਛਾ,
ਹਾਂ, ਸੱਤ ਤਾਂ ਸਾਰੇ ਡੁੱਬ ਗਏ ਤੇ ਸੱਤ ਕੁਆਂਟਲ ਕਿੱਲੇ ਚੋਂ ਨਿਕਲ ਗਈ ਸਾਡੇ ਉਰੇ।
ਉਹੀ ਉਹੀ ਟਰਾਲਾ ਭਰ ਕੇ ਜਾਂਦਾ ਤਾਂ ਮੰਡੀ ਨੂੰ, ਉਹਨੇ ਮੁੜ ਕੇ ਆ ਜਾਂਦਾ ਬੋਝ
ਹੂੰ, ਉਨੇ ਹੀ ਮੁੜ ਕੇ ਆ ਜਾਂਦੇ ਸੀ ਪਟਾਸ।
ਜਦੋਂ ਪਟਾਸੇ ਨਿਕਲੇ ਆਉਂਦੀ ਹੈ।
ਪਟਾਸੇ।
ਹੂੰ,
ਉਹ ਸਾਲ ਤਾਂ ਇਹੋ ਜਿਹਾ ਕੰਮ ਹੋਇਆ, ਡੰਗਰ ਵੀ ਗੁੱਜਰਾਂ ਨੂੰ ਕਿਹਾ ਉੱਥੇ, ਮੈਂ ਕਿਹਾ ਇੱਥੇ ਵੱਢ ਲਓ ਬਿੱਗਾ, ਮੈਂ ਪਸੀਨ ਵੀ ਉਹ ਵੀ ਨਹੀਂ ਵੱਢਿਆ ਉਹਨਾਂ ਨੇ।
ਉਹ ਤਾਂ
ਮੈਂ ਕਹਿੰਦਾ ਕਰੋਨਾ ਦੇ ਚੱਕਰਾਂ 'ਚ ਜਾਂ ਕਰੋਨਾ ਹੋ ਕੇ ਹਟਦਾ ਜਾਂ ਕਰੋਨਾ ਹੋਇਆ ਤਾਂ ਜਦ ਉਹ ਤੋਂ।
ਖੇ ਉਹ ਗਬਲੇ ਖੇਤ ਵਿੱਚ ਅੱਧ ਤੱਕ ਜੇ ਗਿਆ ਵਾ
ਹੂੰ,
ਮੈਂ ਤਾਂ ਹੁਣੇ ਆਈ ਹਾਂ।
ਮੈਂ ਹੁਣ ਆਇਆ ਇੱਧਰ। ਹਾਂ, ਹੂੰ
ਬਸ ਫਿਰ ਤਾਂ ਭਰ ਜੂਗੇ ਅੱਜ ਇਹ। ਕੱਲ ਜਾਂ ਰੇਹ ਪਾਇਆ ਤਾਂ ਜਾਂ ਪਾਣੀ ਹੋਣਾ ਨਹੀਂ ਇਹਦੇ 'ਚ ਨਾ, ਜਾਂ ਰੇਹ ਪਾਇਆ ਕੱਲ ਇਹਦੇ 'ਚ ਪਾਣੀ ਹੋਣਾ ਨਹੀਂ, ਘੱਟ ਤਾਂ ਨਾ। ਇਹ ਤਾਂ ਦੋ ਕੁ ਦਿਨ ਤੱਕ ਰੇਹ ਨੇ ਵੀ ਅਸਰ ਕਰਨਾ, ਜਿਹੜੀ ਵਿੱਚ ਪਾਏ ਬੂਸਟਰ ਬਾਸਟਰ ਤੇ ਕਿਆ ਪਤਾ ਠਾਲੇ ਦਵੇ।
ਹੂੰ
ਜਾਂ ਫਿਰ ਉਹ ਤੇ ਪਤਾ ਲੱਗਣਾ ਦੂਆਂ ਨੂੰ ਉੱਚਾ ਜਾਣਾ ਨਹੀਂ ਰਹਿ ਜਾਣਾ, ਇੱਕ ਹੱਲ ਹੈ ਇਹਦਾ।
ਰੇ ਗਿੱਲੇ ਚ ਜੋ ਵਿੱਚ ਰਲਾਇਆ ਨਾ ਜਿਹੜਾ ਪਾਊਡਰ ਜਿਹਾ ਤਾ ਜਿਹੜਾ ਕਿਹੜੀ ਕਿਹੜੀ ਉਹ ਉਹ ਜਿਹਾ ਰਲਾ ਕੇ ਇੱਕ ਝੋਲੀ ਤੇ ਲੈ ਕੇ ਜਦ ਹੱਥਾਂ ਨੂੰ ਲੱਗ ਜਾਂਦਾ ਤਾ, ਜਾਂ ਦੂਜੀ ਨਾਲ ਉਹ ਪੱਟ ਨਹੀਂ ਹੁੰਦਾ ਉੱਪਰ ਪੱਲੀ ਪਰ ਇੱਕ ਨੂੰ ਜਿੱਕਣ ਖੰਡ ਕੱਢਣੇ ਵਾਂਗੂ ਜੰਮ ਜਾਂਦੇ ਨਾ, ਪੈਰਾਂ ਕੇ ਮਲਣ ਵਾਲਾ ਕੰਮ ਹੁੰਦਾ, ਉਹ ਕੰਮ ਬਣ ਜਾਂਦਾ ਜਿਹੜੇ ਪਾਣੀ ਸੋਖ ਲੈਂਦੇ ਸੀ।
ਆ ਜਿੰਕ। ਹਾਂ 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 ਹਾਂ, ਉਹ ਜਿੰਕ ਆ ਨਾ।
ਦੂਜੀਆਂ ਦੋ ਝੋਲੀਆਂ ਥੈਲਾ ਰਲਾਇਆ ਵੀ ਐਂ ਹੱਥ ਨੂੰ ਲੱਗ ਜਾਂਦਾ ਪੂਰਾ ਵੀ।
ਤੇਤੀ ਪਰਸੈਂਟ ਵਾਲੀ ਸੀ
ਹੂੰ,
ਇੱਥੇ ਜੇ
ਨਾਲ ਮੁੰਡੀ
ਤੇ ਲੋਹਾ ਵੀ ਤਾਂ ਤੇ ਦੋਨੇ ਚੀਜ਼ਾਂ ਤੀਆਂ।
ਪਿਆ ਹੋਣਾ ਥੈਲੇ ਉਹ ਗਾਹਾਂ ਜਿਹੜੇ
ਵਧੀਆ, ਤੇ ਦੂਈ ਇੱਕੀ ਪਰਸੈਂਟ ਵਾਲੀ ਤਾਂ ਪਾਣੀ ਛੱਡ ਦਿੰਦੀ ਹੈ।
ਹੂੰ
ਪਹਿਲਾਂ ਮੈਂ ਇੱਕੀ ਪਰਸੈਂਟ ਵਾਲੀ ਲੈ ਕੇ ਆਇਆ ਤਾਂ ਗੰਨੇ 'ਚ ਪਾਉਣ ਨੂੰ, ਉਹ ਪਾਈ ਆ ਆਪਣੀ, ਮੈਂ ਸਾਡੀ ਜੀ ਪਾਈ ਉਹਨੀ ਵਿੱਚ, ਭੈਣ ਚੋ ਉਹਨੇ ਪਾਣੀ ਛੱਡਤਾ ਪਹਿਲੇ ਗੇੜੇ 'ਚ, ਗਾਲ ਨਿਕਲ ਗਈ ਵਿੱਚ।
ਉਹ ਪਈ ਉਹ ਕਿਨੂੰ ਫੇਰ ਦੇਖਦੇ ਪਾਣੀ ਉੱਪਰ।
ਗੁੱਸਾ ਤਾਂ ਆਉਂਦਾ ਜਾਂ ਬੰਦਾ ਮਿਹਨਤ ਕਰਦਾ।
ਮੈਂ
ਉਹ ਮੈਂ ਕੇਰ ਦਾ
ਉਹਦਾ ਪਾਣੀ
ਦੇਖ ਕੇ
ਲੈਣਾ ਜੋ ਆ ਕੇ ਮੈਂ ਤੇ ਉਤਰੀ ਨਾ।
ਕੇਰ ਨੇ ਉਹ ਤੁਰਦੀ
ਇੱਕੀ
ਉਹ
ਨਹੀਂ ਪਾਣੀ ਦਾ।
ਪਰਸੈਂਟ ਦਾ ਪਤਾ ਕਿਆ ਗੱਲ ਆ,
ਚੰਬੜ ਗਈ ਆ ਵੀ ਮੈਂ ਸਾਲਾ
ਹਾਂ
ਜਦ ਤੱਕ ਦੂਈ ਝੋਲੀ ਲੈ ਲਾਉਣਾ
ਪੰਗਾ ਛਿੜ ਗਿਆ।
ਹਾਂ,
ਉਦੋਂ ਹੀ ਰਲਾ, ਜਦ ਤੈਨੂੰ ਪਤਾ ਵੀ ਇਹ ਪਾਣੀ ਛੱਡਦੀ ਹੈ।
ਇਹਨੂੰ ਫੋਨ ਲਾ ਲਿਆ, ਕਹਿੰਦਾ ਨਾ ਪਾ ਇਹਨੂੰ ਰਹਿਣ ਦੇ।
ਉਹ ਪਤਾ ਹੀ ਨਹੀਂ ਤਾਂ ਸਾਰਾ ਇੱਕ ਵਾਰ ਰਲਾ ਲਿਆ ਵੀ ਪਾਉਣਾ ਤਾਂ ਹੈਗਾ, ਉਹਦੇ
ਪਾਣੀ ਪਾਣੀ ਬਣ ਗਿਆ ਹੋਣਾ ਦਵਾਈ।
ਪਾਣੀ ਝੋਲੀ ਤੇ
ਪਾਣੀ ਛੱਡਣਾ ਸ਼ੁਰੂ ਕਰਤਾ ਜਦੇ। ਚੱਲ
ਝੋਲੀ ਵੀ ਗਿੱਲੀ ਹੋ ਗਈ।
ਮੈਨੂੰ ਹੁਣ ਤਾਂ ਇੱਥੇ ਤੇ ਪਤਾ ਲੱਗ ਗਿਆ ਵੀ ਪਾਪਾ ਜੀ ਕਹਿੰਦੇ ਉਹ ਮੈਨੂੰ ਪੱਥਰ ਬਣਾਤਾ, ਹੁਣ ਜਿਹੜੀ ਚੋਈ ਚ ਪਾਉਣਾ ਜਾ ਕੇ ਥੈਲਾ।
ਉਹ ਤਾਂ ਪਈ ਆ, ਉਹ
ਉਹ ਤੂੰ ਉਹੀ ਥੈਲੀ ਚੁੰਨੀਓ ਬਾਹਰ ਦੇਈ,
ਹਾਂਜੀ,
ਉਹ ਪਿਆ ਨਹੀਂ ਉਹਦੇ ਕੇ ਪਾ ਕੇ ਜਮੀ ਉਹਨਾਂ ਹੋ ਜਾਣਾ।
ਹਾਂ ਸੁੱਕ ਜਾਣਾ ਜਾਣੀ ਰਲਾ ਲਵਾਂ ਇੱਕ ਵਾਰ, ਉਹ ਤਾਂ ਦੋ ਤਿੰਨ ਝੋਲੀਆਂ ਕਰਨੀਆਂ ਮੈਂ ਤਾਂ ਥੈਲੇ ਦੀਆਂ, ਹੁਣੇ ਪਾ ਦੇਣਾ ਜਾ ਕੇ।
ਰਲਾ ਕੇ ਅੱਧਾ ਵੀਹ ਕੁ ਮਿੰਟ ਰਹਿਣ ਦੇ ਉਹਨੂੰ ਪਈ, ਫਿਰ ਵੀਹ ਮਿੰਟ ਦੇ ਬਾਅਦ ਝੋਲੀ ਭਰੀ, ਜਿਹਦੇ ਪਾਊਗਾ ਉਹ ਬਣ ਜਾਣਾ।
ਅੱਛਾ ਜੀ, ਠੀਕ। ਇੰਨਾ ਟਾਈਮ ਕਿੱਥੇ ਖੜਨਾ, ਮੈਂ ਵੀਹ ਮਿੰਟ ਚ ਤਾਂ ਮੈਂ ਰੇਹ ਪਾ ਕੇ ਘਰ ਆ ਜਾਣਾ।
ਤੈਨੂੰ ਸੋਖ ਤਾਂ ਹੋ ਜਾਣਾ ਨਾ, ਤੈਨੂੰ ਪਹਿਲੀ ਝੋਲੀ ਫੇਰ ਤੰਗ ਲੱਗਣਾ, ਦੂਈ ਨੂੰ ਤਾਂ ਦੇਖਣਾ ਇਹਨਾਂ ਵੀ ਹੈਂ ਇਹ ਸੁੱਕ ਵੀ ਗਈ ਹੈ।
ਵਾ ਦੂਈ ਝੋਲੀ ਤੱਕ ਤਾਂ
ਪੁਰਚੋ ਰਾਜਾ ਹੋ ਜਾਣਾ, ਪੁਰਚੋ
ਹੈਂ
ਦੂਈ ਝੋਲੀ।
ਰਾਜਾ ਹੋ ਜਾਣਾ।
ਹੂੰ
ਡਲੇ ਜਿਹੇ ਬਣ ਜਾਣੇ ਜਮੇ ਡਲੇ ਜਿਹੇ, ਹੱਥ ਕੇ ਫਿਰ ਭੋਰਨੇ ਪੈਂਦੇ ਆ ਡਲੇ ਜਿਹੇ। ਕੁਛ ਕਰ ਦੋ ਪਾਣੀ ਨੂੰ ਗਿੱਲੇ ਨੂੰ।
ਤੇਤੀ ਪਰਸੈਂਟ ਵਾਲੀ ਕਰਦੀ ਇੱਕਣਾ ਹੀ ਜੀ।
ਉਹ ਚਿੜੀਆਂ ਕਿਆ ਚੁਗਦੀਆਂ ਉਹਦੇ ਚ ਤੇ ਕਿੰਨੀਆਂ, ਤਿੰਨ ਚਾਰ ਬੈਠੀਆਂ ਉਹਦੇ ਵਿੱਚ,
ਇਹ ਵੀ ਮਸਾ।
ਇੱਕ ਉਹ ਉਹਦੇ 'ਤੇ ਬੈਠੀ ਆ, ਉਹਦੇ ਪਰ ਤੇ ਮੈਨੂੰ ਲੱਗਦਾ ਮਿਰਚਾਂ ਲੱਗੀ ਵੀ ਖਾਣ, ਪਰ ਇਹ ਬੂਟੇ ਪਰ ਮਿਰਚ ਵਾਲੇ ਬੂਟੇ ਪਰ ਬੈਠੀ ਆ ਉਹ ਬਰੀਕ ਬਰੀਕ।
ਇਹਨਾਂ ਨੇ ਵੀ ਦੇਖ ਲੈ ਲੱਭਣਾ ਹੀ ਹੈ, ਇੰਨੀ ਕੁ ਚੁੰਝਾ ਸਾਨੂੰ ਮਸੀ ਦਿਖਦੀਆਂ ਇਹ ਧਰਤੀ ਪਰ ਤੇ ਕੁਦਰਤ ਦੀ।
ਆ ਚੂਹਾ ਬਹੁਤ ਹੋਇਆ ਵਾ, ਚੂਹੇ ਦਾ
ਸੁੰਡੀ ਸੰਡੀ ਖਾਂਦੀਆਂ ਇਹ।
ਚੂਹਾ ਤਾਂ ਜੀ ਬਹੁਤ।
ਹਾਂ, ਸੁੰਡੀ ਸਾਂਡੀ ਨੂੰ ਪੈਂਦੇ।
ਚੂਹਾ ਮੈਂ ਪਰਸੋਂ ਬਾਜਰਾ ਵੱਢਾ, ਐਡਾ ਸਾਲਾ ਖਰਗੋਸ਼ ਜਿੱਡਾ ਚੂਹਾ ਮੇਰੇ ਮੂਹਰੇ ਐ ਬਹਿ ਗਿਆ, ਮੈਂ ਨਾ ਉੱਠਣ ਜੋਗਾ ਨਾ ਬੈਠਣ ਜੋਗਾ, ਮੈਂ ਇਹਦਾ ਕੋਈ ਹੱਲ ਕਰਨਾ ਪੈਣਾ।
ਹਾਂ ਹੂੰ
ਧਰਤੀ ਛਾਣੀ ਪਈ ਹੈ ਸਾਲੇ ਨੇ, ਆਲੇ ਦੁਆਲੇ ਧਾਨ ਹੋ ਗਏ ਜਾਂ ਹੁਣ ਗੰਨਿਆਂ 'ਚ ਰਹਿ ਗਏ ਜਾਂ ਚਰੀਆਂ ਬਾਜਰਿਆਂ 'ਚ ਰਹਿ ਗਏ ਬਸ।
ਉਹਨਾਂ ਨੂੰ ਕਿਹਾ ਵੀ ਹਵਾ ਲਿਆ ਕੇ ਛੱਡ ਦੋ ਸ਼ਾਮ ਨੂੰ।
ਉਹ ਦੇਖਦੇ ਆ ਜੀ ਕਾਹਨੂੰ ਪਾਪ ਕਰਨਾ, ਉਹਨਾਂ ਨੇ ਵੀ ਕੁਛ ਖਾਣਾ, ਖਾਈ ਜਾਣਗੇ ਬਾਜਰੀ ਖਾਂਦੇ। ਹੁਣ ਤਾਂ ਉਹਨਾਂ ਦੇ ਬੇਬਸ ਹੋ ਗਏ, ਬਾਜਰਾ ਪੱਕ ਗਿਆ ਹੁਣ ਉਹ ਟੁੱਕਦੇ ਨਹੀਂ। ਪਹਿਲਾਂ ਨਰਮ ਤਾਂ ਥੱਲੇ ਤੇ ਠੁੰਗਾ ਜਿਹੀਆਂ ਮਾਰਦੇ ਫਿਰੀ ਜਾਂਦੇ ਤੇ।
ਦੂਏ ਨੂੰ ਦੂਏ 'ਚ ਵੜ ਗਏ ਪਛੇਤੇ 'ਚ।
ਹਾਂਜੀ, ਪਛੇਤੇ 'ਚ ਵੜ ਗਏ, ਚੱਲ ਖਾ ਲੈਣ ਦੇ ਜਿੰਨੇ ਕੁ ਖਾਂਦੇ ਆ।
ਹਾਂ
ਉਹ ਵੀ ਗਾਂ ਗਾਂ ਜਿੱਕਣਾ ਕਬਜ਼ਾ ਲੈਣਾ ਹੁੰਦਾ ਨਾ ਵੀ ਇੰਨਾ ਕੁ ਕਬਜ਼ਾ ਚੜਤਾ ਲੈ ਲਿਆ ਨਾ ਕਬਜ਼ਾ ਲੈਣਾ।
ਪਛੇਤੇ 'ਚ ਵੜ ਗਏ, ਨਾਲ ਪਛੇਤਾ ਵੀ ਢਾਇਆ ਗਈ ਆ।
ਇੱਧਰਲੀ ਸਾਈਡ ਉਹ ਠੁੱਗਾ ਵੱਜਣ ਤੇ ਹਟ ਗਿਆ, ਜਿਹਦੇ 'ਚ ਮੈਂ ਵੱਢ ਕੇ ਲੈ ਜਾਂਦਾ, ਉਹ ਦੂਜੀ ਸਾਈਡ ਹੋਣਾ ਹੋ ਗਿਆ ਹੋਣਾ ਸ਼ੁਰੂ ਕਰ।
ਉਹਨਾਂ ਦੀ ਵੀ ਮਜਬੂਰੀ ਹੈ, ਜੇ ਦੰਦ ਘਿਸੂਗੇ ਤਾਂ ਜਿਉਂਦੇ ਰਹਿਣਾ ਉਹਨਾਂ ਨੇ।
ਹਾਂ ਗੱਲ ਸਹੀ ਹੈ, ਬਾਜਰੇ 'ਚ ਤਾਂ ਖਾਣਾ ਤਾਂ ਕਿਆ ਟੁੱਕ ਟੁੱਕ ਕੇ ਉੱਥੇ ਛੱਡੀ ਜਾਂਦੇ ਉਹ ਖਾਣੇ।
ਠੀਕ ਹੈ।
ਨਰਮ ਜੀ ਗੋਭ 'ਚ ਖਾਂਦੇ ਆ, ਫੇਰ ਤੇ ਜਾਂ ਟੁੱਕ ਨੇ ਨਰਮ ਜੀ ਗੋਭ 'ਚ ਖਾਂਦੇ ਆ।
ਹਾਂਜੀ, ਹਾਂ
ਆ ਤੂੰ ਤਾਂ ਬੂਟਾ ਪੱਟ ਕੇ ਲਾਇਆ ਹੋਣਾ ਜੀ ਆ
ਹਾਂ, ਤੂੰ ਦਾ ਬੂਟਾ ਹੋ ਗਿਆ। ਦੇਖ ਆ ਪਾਪਾ ਜੀ ਨੇ ਲਾਈ ਤੀ ਇੱਕ ਆਹ ਆਹ ਛਾਵਾਂ ਹੋ ਗਈ ਐਨ ਪੂਰੀ, ਉਹਦੇ ਨਜ਼ਾਰੇ 'ਚ ਰਹਿੰਦੇ ਬੈਠਦੇ ਉੱਠਦੇ ਸਾਰੇ ਜਣੇ।
ਆਹ ਡੇਕ ਪਿਛਲੇ ਸਾਲ ਲਾਈ ਪਾਪਾ ਜੀ ਨੇ ਇੱਥੇ ਪੂਰੀ,
ਉਹ ਲਾਤਾ ਤੂੰ ਤਾਂ ਵੀ ਛਾਵਾਂ ਤੇ ਵਾਲਾ
ਤਾਂ ਹੀ ਤਾਂ
ਉਹ ਵੀ ਛਾਵਾਂ ਬਹੁਤ ਸੀ ਬਤਾ।
ਇਹਦੀ ਛਾਵਾਂ, ਚਲੋ ਤਾਂ ਹਾਂ ਉਹਦੀ ਵੀ ਛਾਵਾਂ ਸੋਹਣੀ ਸੀ।
ਜਿਹੜੀ ਇੱਥੇ ਉਹ ਪੱਟ ਹੋ ਗਈ। ਚਲੋ ਤਾਂ
ਇੱਥੇ ਪਹਿਲਾਂ ਇੱਥੇ ਮੰਜੀ ਡਾਇਆ ਕਰਦੇ ਤੇ।
ਰਸਤੇ 'ਚ ਮੰਜਾ ਡਾਹੁਣਾ ਪੈਂਦਾ ਤੇ ਇੱਧਰ ਦੇ ਕੇ ਲੰਘਦੇ ਜਾਣ ਨੂੰ ਚੱਕਣਾ ਪੈਂਦਾ ਵਾ।
ਹੂੰ ਆ ਲਓ, ਆ ਤੂੰ ਦਾ ਬੂਟਾ ਵੀ ਹੋ ਗਿਆ ਜੀ।
ਮੈਂ ਕਿਹਾ ਇੱਥੇ ਸਾਈਡ ਪਰ ਆਪਣਾ ਬੈਠਾ ਰਹੀ ਪੈਂਦਾ
ਬੂਟਿਆਂ ਦੀ ਅਸੀਂ ਕਸਰ ਨਹੀਂ ਛੱਡਦੇ ਹੈਗੇ, ਵਾਤਾਵਰਨ ਦਾ ਬਹੁਤ ਧਿਆਨ ਰੱਖਦੇ ਹਾਂ ਜੀ।
ਹਾਂ ਨਵਾਂ ਆ, ਤੂੰ ਤਾਂ ਸੁੱਕ ਗਿਆ, ਤੂੰ ਤਾਂ ਵੀ ਪਾਪਾ ਜੀ ਨੇ ਕੱਟਤਾ ਤਾਂ ਇੱਕ ਲਿਆ ਕੇ ਹੋ
ਆਪੇ ਚੱਲ ਪਿਆ ਹੋਊਗਾ ਹਜੇ ਤਾਂ
ਚੱਲ ਪਿਆ ਆ, ਚਲੋ ਬਸ ਸ਼ੁਰੂ ਹੋ ਗਿਆ ਬਸ ਹੱਲੇ ਤੇ।
ਗਿਆ।
ਪਿਆ ਹੇਠ ਤੇ
ਇਹ ਤੋਂ
ਉਹਨਾਂ ਦੀ ਮਨਿਆਦ ਟੱਪ ਗਈ, ਉਹਨਾਂ ਦਾ ਵਿਚਾਰਿਆਂ ਦਾ ਹੁਣ ਕਰਨਾ ਪੈਣਾ।
ਇਹ ਤਾਂ ਬਹੁਤ ਟਾਈਮ ਪੁਰਾਣਾ, ਇਹਦਾ ਗਿਰ ਜਾਣਾ ਨੇ ਆਪੇ ਗਿਰ ਜਾਣਾ, ਜੜ ਗਲ ਗਈ ਦੀ ਥੱਲੇ ਤੇ। ਚੱਲ ਵਿੱਕੀ ਫਿਰ ਉਹ ਤੋੜੀਏ ਯਾਰ, ਥੋੜੀ ਜਾਮਣਾ ਘਰ ਨੂੰ ਲੈ ਕੇ ਜਾਣੀ ਆ
ਚਲੋ
ਜਮਾ ਜੜ ਉੱਚੀ ਆਏ
ਉਦੋਂ ਐਮਐਲਏ ਵੀ ਕਹਿੰਦਾ ਕਹਿੰਦਾ ਬਹੁਤ ਖੂਬਸੂਰਤ ਇਲਾਕਾ ਤੁਹਾਡਾ ਹੈ।
ਕੁਛ।
ਹਾਂ, ਖੂਬਸੂਰਤ ਇਲਾਕਾ ਵਾਕਿਆ
ਹਾਂ ਦੇਖੋ
ਕਹਿੰਦਾ ਕੋਠੀ ਬਣਾਲਾ ਦਾ ਪਾਣੀ ਆਉਂਦਾ ਫਿਰ ਪਤਾ ਲੱਗਦਾ।
ਜਦ ਇੱਧਰ ਨੂੰ ਪਾਣੀ ਆਉਂਦਾ
ਇਹ
ਬੜਿਆਂ ਬੜਿਆਂ ਦੇ ਅੱਡੀਆਂ ਜਗਾ ਦਿੰਦਾ।
ਅਹ ਕੋਠੀ
ਫਿਰ ਭਾਈ।
ਕਹਿੰਦੇ ਪੰਨਾ ਜਾ ਤੁਰਦੇ ਆ
ਪਾ ਲਾ ਉਰੇ।
ਹਾਂਜੀ,
ਬਹੁਤੇ ਪਤਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕੱਚੀ ਲੱਕੜ ਹੁੰਦੀ ਨਾ ਇਹ।
ਵਿੱਕੀ ਜੰਮਣਾ ਬਹੁਤ ਆ, ਉੱਪਰ ਨਜ਼ਾਰੇ ਵਾਲਾ ਕੰਮ ਹੈ, ਟੱਬਰ ਨੂੰ ਖਿਲਾਉਂਦੇ ਆ। ਕੱਲ ਸੁਖਵੀਰ ਰਾਹੀਂ ਕਹੀ ਜਾਣ ਰੋਪੜ ਜਾਮਣਾ ਲਿਖ ਦੇ ਦੋ, ਜਾਮਣਾ ਲਿਖ ਦੇ ਦੋ, ਮੈਂ ਇੰਨੀਆਂ ਲੱਗੀਆਂ ਵੀ ਆਪਣੇ ਮੰਜਾ।
ਉਹ ਮੈਨੂੰ ਵੀ ਤਾਂ ਹੀ ਪੁੱਛ ਰਹੇ ਤੇ ਉਹ ਮੈਨੂੰ ਕਹਿੰਦੇ ਮੰਡ 'ਚ ਜਾਮਣਾ ਲੱਗੀਆਂ ਹੋਈਆਂ।
ਹਾਂ, ਕਿਆ ਕਹਿੰਦੇ?
ਮੈਂ ਹਾਂ।
ਬਹੁਤ ਹੈ, ਉਹ ਬਹੁਤ ਹੈ।
ਬੇਹਿਸਾਬੀਆਂ। ਇਹ ਤਾਂ ਉਹ ਚਾਹੀਦਾ ਵੀ ਥੱਲੇ ਪੱਲੀ ਪਈ ਬਾਪਾ ਜੀ ਕੋਈ ਲਿਆਓ ਮੜੀ ਜੀ ਪੱਲੀ।
ਪਿਛਲੇ ਸਾਲ ਜਦ ਉਹ ਕਿਆ ਕਰਿਆ ਤਾਂ ਤੇਰਾ
ਵਿੱਕੀ ਵਿੱਕੀ ਇੱਥੇ ਜਿਹਨੂੰ ਪੱਲੀ ਫੜੋ ਦੋ ਜਣੇ, ਮੈਂ ਫੜ ਕੇ ਆਇਆ ਹਲਾਉਣ ਦਾ ਵਿੱਚ ਗਿਰ ਜਾਣੀਆਂ, ਉਹਨਾਂ ਕੁ ਸਰ ਜਾਣਾ। ਇਹ ਤੇ ਦੋ ਸਰਬਜੀਤ ਦੋ ਸੌ ਰੁਪਏ ਕਿਲੋ।
ਉਹ ਲੱਗੀ ਫੱਗੀ ਵੇਚੀ ਜਾਂਦੇ ਆ ਉਹ।
ਹਾਂ, ਪੰਜਾਹ ਰੁਪਏ ਦੀ ਪਾਈ ਆ, ਪੰਜਾਹ ਰੁਪਏ ਦੀ ਪਾਈ ਐਂ ਕਹਿੰਦੇ ਸੌਰੇ।
ਮੇਰੇ ਤੇ ਇੱਕ ਵਾਰ ਪਿੱਛੇ ਜੇ ਥੋੜਾ ਜਿਹਾ ਟਾਈਮ ਰਹਿ ਗਿਆ ਤਾਂ ਜੀਰੀ ਲਾਉਣ ਨੂੰ, ਜਾਂ ਹਾੜ ਆਏ ਤੇ ਜਾਂ ਇੱਕ ਮੁਸਲਮਾਨ ਖਰੀਦ ਲੈ ਗਿਆ ਹਜ਼ਾਰ ਰੁਪਏ ਨੂੰ, ਨਹੀਂ ਦੋ ਹਜ਼ਾਰ ਨੂੰ ਲੈ ਕੇ ਗਿਆ ਤਾਂ ਮੈਂ ਕਹਿੰਦਾ।
ਹਾਂ ਹਾਂ ਹਾਂ,
ਹਾਂ, ਜਾਮਣ ਦੋ ਹਜ਼ਾਰ ਰੁਪਏ ਦੇ ਕਹਿੰਦਾ।
ਦਸ ਕਿਲੋ ਗਲੇ ਪੂਰੀਆਂ ਕਰ ਦੇਣੀ ਦੀ ਤੇ ਪਰ ਤੇਰੇ ਚਾਰ ਕੁਆਂਟਲ।
ਉਹ ਤਾਂ ਬਹੁਤ ਲੈ ਗਿਆ, ਤਿੰਨ ਚਾਰ ਕਰੇੜ ਭਰ ਕੇ ਉਹਨੇ ਥੈਲਾ ਅੱਧ ਤੇ ਵੱਧ ਜਾਮਣ ਖਾਲੀ ਕਰਤੀ।
ਹਾਂ
ਕਹਿੰਦਾ ਮੈਂ ਬਾਅਦ ਚ ਆਉਂਗਾ। ਮੈਂ ਪਾਪਾ ਜੀ ਨੂੰ ਕਹਤਾ ਮੈਂ ਤੇ ਪੈਸੇ ਹੁਣੇ ਲੈ ਲਓ, ਵੀ ਬਾਅਦ ਬੂਦ ਚ ਇਹਨੇ ਨਹੀਂ ਆਉਣਾ ਹੈਗਾ।
ਹਾਂ ਹਾਂ,
ਫਿਰ ਫਿਰ ਡਿੱਕੀ ਜਾ ਬੈਠੇ ਉਰੇ। ਪਾਪਾ ਜੀ ਨੂੰ ਕਹਿਤਾ ਵੀ ਜਿਹੜੀਆਂ ਰਹਿ ਗਈ ਆ ਵੀ ਤੋੜ ਲਾ ਆਪਣੀਆਂ, ਹੁਣ ਪੈਸੇ ਦੇ ਜਾ ਸਾਰੇ।
ਇਹ ਗੱਲ ਤਾਂ ਵੀ ਤਾਂ ਹਲਾਣਾ ਸਾਰੀਆਂ ਬੰਨ ਬੰਨ ਕੇ।
ਇਹ ਵੀ ਗੱਲ ਤੁਹਾਡੀ ਸੋਹਣਾ ਨੇ। ਵਿੱਕੀ ਨੇ ਪਰਲੇ ਪਾਸੇ ਨੂੰ ਚਲੇ ਜਾਣਾ ਥੋੜ੍ਹਾ ਜਿਹਾ। ਤੁਸੀਂ ਸਰਬਜੀਤ ਦੇਖ ਕਿਹੜਾ ਕਿਹੜਾ ਟਾਲਾ ਲਾਉਣਾ ਉਹਨੇ। ਔਰ ਸਰਬਜੀਤ ਤੂੰ ਇੱਧਰ ਆ ਜਾ, ਪਾਪਾ ਜੀ ਨੂੰ ਉੱਥੇ ਹੀ ਖੜਾ ਰਹਿਣ ਦੇ।
ਆਹੀ ਹਿੱਲਣਾ ਮੇਰੇ ਕੋਲ ਨਾ।
ਚੱਲ ਦੇਖ, ਹਿਲਾ ਕੇ ਦੇਖ।
ਚੱਲੀ ਹਲੂਟ ਪੜ ਪਾ ਦੂਆ ਪਾਸਾ ਕਰ ਰਹੇ ਇੱਕ ਮਿੰਟ ਆ ਚੌੜਾ ਹੈ ਆਏ।
ਲਾਮਾ
ਉਹ ਰਹਿਣਾ ਤਾਂ ਇੱਧਰ ਹੈ, ਗਾਂ ਤਾਂ ਹੈ ਵੀ ਨਹੀਂ। ਚਲੋ ਦੇਖ, ਓਹੋ ਜਿੱਥੇ ਗਿਰਨੀ ਆ ਉੱਥੇ ਓ ਹੋ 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 ਰਹਿਣ ਦੇ ਵਿੱਕੀ, ਉੱਥੇ ਹੀ ਗਿਰਨਾ, ਉੱਧਰ ਜਾਂਦਾ ਕੰਮ।
ਲਾਮਾ ਜੀ
ਕਿੰਨੀਆਂ ਹੋਈਆਂ ਉੱਥੇ?
ਉਹ ਵੀ ਟਾਣੇ ਪਰ ਧਰ
ਚਲੋ ਉੱਥੇ ਹੀ ਖੜ ਜਾ, ਜਾ ਕੇ ਸਰਬਜੀਤ ਨਿਕਲ ਜਾ ਪਰਲੇ ਪਾਸੇ ਨੂੰ।
ਜਿਹੜੀਆਂ ਗਿਰੀਆਂ ਵੀ ਐ ਨਾ, ਖਰਾਬ ਗਿਰੀਆਂ ਵਿੱਚ।
ਚੱਲ ਕੋਈ ਨੀ, ਦੇਖਦੇ ਆ। ਹੁਣ ਹਿਲਾ ਵਿੱਕੀ, ਵੈਸੇ ਚੜ੍ਹ ਤਾਂ ਇੱਥੇ ਹੋਣਾ ਤਾਂ ਉਹਨੇ।
ਉਹ ਉੱਥੇ ਚੜਨਾ
ਉੱਥੇ ਜਿੱਥੇ ਵਿੱਕੀ ਬਾਈ ਹਿਲਾਉਂਦਾ, ਉੱਥੇ ਖਾਈ ਜਾਂਦੇ ਆ
ਉਹ ਚੜ੍ਹਦੇ
ਹਾਂ,
ਜਾਮਣ ਹੀ।
ਸਾਹਮਣੇ ਪਏ ਖੜ ਗਏ ਨਿਆਣੇ
ਇਹਦੇ ਪਰ ਖੜ ਕੇ ਤਾਂ ਖਾਂਦੇ ਆ। ਹਾਂ, ਇੱਧਰ ਹੀ ਨਾ ਖਾਂਦੀ ਆ, ਅਸਲੀ ਗਿਰਦੀਆਂ ਇੱਥੇ। ਚੱਲ ਹਿਲਾ ਵਿੱਕੀ, ਉਹ ਵੀ ਗਿਰਦੀ ਆ ਰੋਜ਼ ਇਹ। ਚੱਲ ਬੱਸ ਕਰ ਓਏ।
ਲੈ ਜੋ ਹੋਰ ਇੱਕ ਹੋਰ ਹੋਰ ਦੇ ਦਿਓ।
ਨਾ ਬਸ।
ਓਹੋ ਗੱਲ ਨਹੀਂ ਸਮਝਦੇ ਆਲੇ।
ਜਪਾ
ਨਾ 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 ਰਹਿਣ ਦੇ ਯਾਰ, ਖਰਾਬ ਬਹੁਤ ਹੁੰਦੀਆਂ। ਆਲੇ ਦੁਆਲੇ ਚੁੱਕ ਲੈਂਦੇ ਆ, ਥੱਲੇ ਤੇ ਚੁੱਕ ਕੇ ਖਾ ਲੈਂਦੇ ਥੋੜੀਆਂ ਥੋੜੀਆਂ, ਰੱਖ ਦੇ ਇੱਥੇ ਓਏ। ਹਾਂ ਦੇਖ ਤਾਂ ਜਮੀ ਤਾਜ਼ੀਆਂ ਨਵੀਆਂ ਲੈ, ਨਾਲ ਮਿੱਠੀਆਂ।
ਇਹ ਤਾਂ ਆਇਆ ਤਾਂ ਪਾਥੋਂ ਇਸ ਤੋਂ ਡਾਲੇ ਲੈ ਕੇ ਤੋੜਨ ਮਾ ਨਾ ਵੀ ਹਟਾਣਾ ਟੁੱਟੇ ਟੁੱਟ ਤੋਂ ਹੀ ਤੋੜ ਕੇ ਗਏ।
ਹੂੰ
ਮੈਂ ਮੈਂ ਜਾਣ ਦੇਣਾ।
ਹੂੰ
ਉਹੀ ਹੁਣ ਜਿਹੜਾ ਪਿੱਛੇ ਤੇ ਪਿਛਲੇ ਸਾਲ ਲੈ ਗਿਆ ਤਾਂ ਸੱਤ ਇੱਕ।
ਉਹ ਤਾਂ ਮੁੱਲ ਲੈ ਗਿਆ ਤੇ ਤਾਂ ਹੋਰ ਪੰਡਰ ਜਾਉਂਦਾ ਇੱਕ ਬਾਹਮਣ ਦਾ ਇੱਥੇ ਉਹ ਮੁੰਡਾ ਕਲੀਰ ਦਾ ਵੀ ਜਾਂਦਾ।
ਅੱਛਾ,
ਮੈਂ।
ਕੁਲਦੀਪ ਦਾ ਜਾਂਦਾ ਫਿਰ ਤਾਂ।
ਆ ਇਹਦੇ ਪਰ ਵੀ ਲੱਗਦਾ ਜੀ ਕੁਛ ਹੈਂ ਜੀ?
ਕਰੇਲੇ ਕਰੇਲੇ ਦਾ ਕੀ ਵਾਸਤਾ ਜ਼ਿਆਦਾ ਘਰ ਰੱਖੇ ਤੇ ਕਰੇਲੇ।
ਆ ਬਣੇ ਵੇ ਤੇ ਉਹੀ ਤੇ ਨਾ।
ਹਾਂ।
ਹੂੰ ਹਾਂ, ਤੋਰੀਆਂ ਵਾਲੀ ਵੀ ਸੋਹਣੀ ਫਲ ਗਈ,
ਦੁਬਾਰਾ ਚੱਲ ਪਈ ਇਹ।
ਆ ਦੇਖੋ ਤੇ ਕਿੱਡੀ ਲੱਗੀ
ਹਾਂ
ਬਣ ਗਈ ਗੱਲ। ਵੇਖੀ ਇੱਕ ਦੋ ਹੋਰ ਦੇਖ ਲੈ, ਮੈਂ ਬਣ ਗਈ ਗੱਲ ਅੱਜ ਦੀ।
ਉਹਦੇ ਚੋਂ ਚੱਲ ਪਏ ਨੇ ਹੁਣ।
ਦੁਪਹਿਰ ਵਾਲੀ ਰੋਟੀ ਦੀ ਸਬਜ਼ੀ ਬਣ ਗਈ।
ਹੂੰ
ਹੈ ਨੂੰ ਪਾਪਾ ਜੀ ਹਿਲਾ ਕੇ ਦੇਖਿਓ ਸਾਰੀ ਨੂੰ।
ਉੱਪਰ ਹੋਣਗੇ ਹੇਠਾਂ ਤਾਂ ਉਹਦੇ ਉੱਪਰ ਚਲੇ ਗਏ ਨਾ ਉਹ ਚੂੰ ਪਏ
ਅੱਛਾ,
ਆਹ ਤਾਂ ਤੋੜਨ ਵਾਲੀ ਉਹ ਤਾਂ।
ਤਣੇ
ਆਹ ਤਾਂ ਤੋੜਨੇ ਤਾਂ ਲੈ ਜਾਣੀ ਆ, ਉਹਦੀ ਕੱਲੀ ਦੀ ਨਾ ਬਣਾ ਕੇ ਖਾਣੀ ਪਵੇ ਕੌਲੀ।
ਹੂੰ।
ਤਣੇ ਉੱਪਰ ਚਲੇ ਗਏ ਨੇ ਇਹ, ਉੱਪਰ ਤਾਂ ਹੋਣਗੇ।
ਹਾਂ ਵਿੱਕੀ, ਦੇਖੀ ਕੁਛ?
ਪੱਤਾ ਹੀ ਆ ਇੱਥੇ ਤਾਂ।
ਨਹੀਂ ਆ ਆਰਾਮ ਨਾਲ ਗਿਆ।
ਹਾਂ, ਦਿਲ ਨਾ ਤੋੜ ਕੇ। ਹਾਂ ਭਈਆ ਰੱਖ ਲਓ, ਦੇਖ ਲਓ, ਇੱਕ ਅੱਧਾ ਬੰਦਾ ਹੋਰ ਦੇਖ ਕੇ ਦੋ ਭਈਆਂ ਤੇ ਕੱਖ ਕੁੱਖ ਜਾ ਕਢਾ ਲਓ, ਚਾਹੇ ਸਪਰੇਅ ਕਰਾ ਲਓ, ਜਿੱਕਣਾ ਕਰਨਾ ਕਰ ਲਓ।
ਜੀਰੀ ਵਾਲੇ ਹੁਣ ਤਕਰੀਬਨ ਤਕਰੀਬਨ ਵਿਹਲੇ ਹੋਏ ਗਏ ਜੀਰੀ ਵਾਲੇ ਵੀ ਸਾਰੇ।
ਹੂੰ
ਇੱਥੇ ਨੂੰ ਆ ਗਿਆ ਤੋੜ ਦੀ।
ਨਹੀਂ ਵਿੱਕੀ, ਇਹ ਤਾਂ ਸਾਨੂੰ ਦਿਖ ਜਾਣੀ ਸੀ ਲਟਕਦੀ ਹੱਥੇ ਤਾਂ, ਜਿਹੜੀ ਕੋਠੇ 'ਤੇ ਪਈ ਆ ਉਹ ਤੈਨੂੰ ਦਿਖ ਸਕਦੀ ਹੈ, ਲਟਕਦੀ ਅਸੀਂ ਦੇਖ ਹੀ ਲੈਣੀ ਸੀ। ਇਹਦਾ ਉਦਘਾਟਨ ਕਰ ਅੱਜ ਰਾਮ ਤੋਰੀ ਦਾ। ਆ ਦੇਖ, ਆ ਹੋਣ ਲੱਗ ਗਈ ਇੱਕ, ਇੱਕ ਇਹਦੇ ਉੱਪਰ ਉਹ ਹੋਣ ਲੱਗ ਗਈ।
ਉੱਧਰ ਪੱਲੇ ਤੋਂ ਮੂਹਰੇ ਆ ਗਏ ਦੋ ਤਿੰਨ
ਹੈਗੀਆਂ ਛੋਟੀਆਂ।
ਛੋਟੀਆਂ।
ਮੈਂ ਕੀ ਪਹੁੰਚਿਆ ਨਹੀਂ?
ਮੈਂ ਇੱਥੇ ਵੀ ਦੇਖ ਕੇ ਆਵਾਂ ਇੱਧਰ ਕੁਛ।
ਅੱਛਾ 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 ਆਹ ਤੋੜ ਲਈ ਹੁਣ ਦੇਖ ਕੇ ਇੱਥੇ ਮਾੜਾ ਜਿਹਾ ਮੈਂ ਪਰਲੇ ਪਾਸੇ ਦੇਖਦਾ ਕਿੱਧਰ ਕਹਿੰਦੇ ਪਾਪਾ ਜੀ।
ਮੱਕਾ ਤਾਂ
ਭਿੰਡੀਆਂ ਲਓ ਜੀ, ਸਬਜ਼ੀ ਤਾਂ ਸਾਡੀ ਬਣ ਗਈ। ਇੱਕ ਆ ਵੀ ਹੈ ਥੋੜ੍ਹੀ ਜਿਹੀ, ਜਿੱਥੇ ਫੁੱਲ ਲੱਗਿਆ ਵਾ ਦੇਖਿਆ ਇਹਦੇ ਕੋਲ ਹੀ ਹੈ ਜੀ, ਥੱਲੇ ਥੱਲੇ ਵਾਲੇ ਫੁੱਲ ਕੋਲ। ਹਾਂ ਜੀ, ਆਹ ਲਿਆਓ। ਭਿੰਡੀਆਂ ਵੀ ਮੇਰੀਆਂ ਮਨਪਸੰਦ ਆ। ਭਿੰਡੀ ਤੋਰੀ, ਇਹਨੂੰ ਭਿੰਡੀ ਤੋਰੀ ਕਹਿੰਦੇ ਹੁੰਦੇ ਜੀ, ਭਿੰਡੀ ਤੋਰੀ, ਦੂਈ ਤੋਰੀ।
ਕਿੱਥੇ ਕੁ ਕਹਿੰਦਾ ਉਰੇ ਤੂੰ?
ਹਾਂ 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 ਹਾਂ, ਥੱਲੇ ਲਟਕਦੀ, ਥੱਲੇ ਥੱਲੇ ਲਟਕਦੀ।
ਮੈਂ ਕਰਦਾ ਖੜਾ ਤੇਰੇ ਕੋਲ ਸ਼ਾਇਦ।
ਹਾਂ ਹਾਂ, ਖਿੱਚ ਲੈ ਖਿੱਚ ਲੈ ਖਿੱਚ ਲੈ, ਦਿਖ ਗਈ?
ਦੇਖਤਾ ਵੀ ਹੱਥ ਤਾਂ ਪਹੁੰਚੋ ਉਹਦੇ ਤੱਕ।
ਤੂੰ ਕਹਾਂ ਨੂੰ ਆ ਜਾ।
ਖੜ ਜਾ, ਮੈਂ ਕਰਦਾ ਇੱਕ ਮਿੰਟ।
ਪਹੁੰਚ ਗਿਆ, ਪਹੁੰਚ ਗਿਆ।
ਉੱਪਰ ਵੀ ਬੂਟੇ ਮੈਂ ਤਿਆਰ ਹੋ ਗਏ।
ਉੱਪਰ ਮੈਂ ਪਰਾਂ ਪੌੜੀ ਲਾ ਕੇ ਚੜ੍ਹਦਾ ਪਰਾਂ ਜੇ ਹੋਈ ਕੋਈ।
ਹੂੰ
ਤਿੰਨ ਚਾਰ ਸਾਰੇ ਸੁੱਕੇ ਗਏ ਨੇ ਪੈਂਦੇ ਹੋਏ ਬੀਜੇ ਚ ਗਈ।
ਪਤਾ ਨਹੀਂ ਕਿਆ ਹੋਇਆ, ਪਾਣੀ ਪੂਣੀ ਦਾ ਚੱਕਰ। ਹਾਂ ਲਓ ਜੀ, ਇੱਥੇ ਬੰਨ ਲਈ ਆ। ਜਿਹੜਾ ਬੰਦਾ ਨਵਾਂ ਰਹਿਣ ਲੱਗਿਆ ਜੀ, ਉਹਨੇ ਗਏ
ਬੂਟੇ ਬੂਟੇ ਜਿਹੇ ਹੀ ਆ।
ਚੱਲ ਰਹਿਣ ਦੇ, ਲੈ ਫੜਾ ਦੇ। ਆ ਜਾ, ਉਤਰਿਆ ਫਿਰ।
ਇਹਦਾ ਮਿਕਸ ਵੈਜ ਬਣ ਜਾਣੀ ਇੱਕ ਤਾਂ।
ਮਿਕਸ ਵੈਜ ਬਣ ਜਾਣੀ। ਆ ਜਾ, ਆ ਜਾ, ਆ ਜਾ। ਕਰੇਲੇ ਵੀ ਲੱਭ ਲੈਣੇ ਇਹਨਾਂ ਨੇ ਹੁਣ, ਕਹਿੰਦੇ ਕਰੇਲੇ ਵੀ ਕਰ ਲੈਂਦੇ ਹੀਲਾ ਪਾਪਾ।
ਮਿਕਸ ਵੈਜ ਪੂਰੀ ਬਣਾਉਣੀ ਆ, ਅੱਧੀ ਨਹੀਂ ਬਣਾਉਣੀ।
ਉਹ ਲਓ ਜੀ, ਬਾਰਾਂ ਅੱਕਾਂ ਲੱਗੇ ਵੱਜਣ।
ਉਹ ਦੁੱਧ ਵਾਲੇ ਆ ਗਏ ਨਾ ਦੁੱਧ।
ਅੱਛਾ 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 ਅੱਛਾ।
ਮੈਂ ਚੜ ਜਾਂਦਾ ਨਹੀਂ।
ਬੰਦੇ ਮਾਰੇ ਨਹੀਂ ਦੇ ਡਰ ਲੱਗਦਾ।
ਲੈ ਫੜੀ ਜਿਵੇਂ ਤੂੰ ਫੜ ਸਾਰਾ ਕੁਛ।
ਅੱਛਾ,
ਹਾਂ ਹਾਂ, ਹੈਗਾ ਕਿ ਇੱਕ ਤੋੜ ਰਿਹਾ ਤਾਂ ਹੈ ਤਾਂ ਮਿਕਸ ਵੈਜ ਵਾਲਾ ਇੱਕ ਅੱਧੀ ਆਈਟਮ ਹੋਰ ਦੇਖ ਲੈਣੀ ਬਸ।
ਤੋੜ
ਦੋ
ਇੱਕ ਅੱਧੀ ਘੀਆ ਰਸਤੇ 'ਚ ਦੇਖ ਲੈਂਦੇ ਕਿਸੇ ਦੇ ਲੱਗੀ ਹੋਈ।
ਕੀ ਆਦਾ ਮੇਲ ਨਹੀਂ ਇਹਨਾਂ ਨਾਲ।
ਆਹ, ਲੈ ਜਾ ਮਿਕਸ ਵੈਜ ਬਣਾਉਣਾ।
ਤੋਰੀ, ਇਹ ਤੋ ਇਹ ਤੋਰੀਆਂ ਹੀ ਆ ਸਾਰੀਆਂ ਜਿਹੜੀਆਂ ਲਮਕਦੀਆਂ ਥੱਲੇ ਨੂੰ, ਸਮਝ ਲੈ।
ਕਰੇਲੇ ਵੀ ਬਸ ਛੋਟੇ ਛੋਟੇ ਜਿਹੇ ਹੀ ਆ ਹਜੇ ਤਾਂ। ਇਹਨੂੰ ਕੇਲੇ ਲੱਗਣੇ ਆ, ਕੇਲੇ ਅਗਲੇ ਸਾਲ ਲੱਗ ਜੂਗੀ ਘੜ।
ਹਾਂ, ਕੇਲੇ।
ਇਹਨਾਂ ਨੇ ਕਿਹੜੀ ਪੂਜਾ ਜੀ ਕਰੀ ਤੇ ਉਹਦੇ ਭਈਏ ਨੇ ਜਦ ਜਦ ਲਾਏ ਤੇ ਜਾ ਕੇ ਦੇ ਲੱਕੜੀ ਜੰਮਿਆ ਇਹ।
ਹਾਂ,
ਲਾਏ ਤੇ
ਹਾਂਜੀ,
ਲਾਏ ਤੇ
ਲਾਈਆਂ ਬੇਲਾਂ ਜਾ ਕੇ ਯਾਰ ਜੰਮ ਕੇ ਸੁੱਕ ਗਈਆਂ। ਇਹ ਕਰ
ਕਿ ਉਹਦੀ ਗੱਲ ਕਰਦਾ ਜੀ ਮੈਂ ਕੇਲਿਆਂ ਦੀ।
ਕਾ- ਕੇਲੇ ਦੀ ਗੱਲ ਕਰਦੇ ਆ।
ਕੇਲਿਆਂ ਦੀ ਹਾਂ।
ਇੱਕ ਪਾਪਾ ਜੀ ਉਹ ਅੰਦਰਲੀ ਸਾਈਡ ਆ,
ਵਿੱਕੀ ਆ ਤੋੜ ਇੱਕ ਇੱਕ ਆ ਲਟਕਦਾ ਵਿੱਕੀ,
ਹੈਗੀਆਂ ਹਾਂ।
ਛੋਟਾ ਹੈਗਾ।
ਛੋਟਾ ਛੋਟਾ ਜਿਹਾ।
ਉਹ ਛੋਟਾ ਹੋ ਜਾਣ ਦੇ ਬੜਾ ਨੂੰ
ਅੱਛਾ, ਇਹਦੇ ਨਾਲ ਤਾਂ ਕੋਠੇ ਪਰੇ ਚੜ ਜਾਣਾ ਤਾਂ ਆਪਾ ਜੀ ਜੇ ਭਰ ਕੇ ਲੈ ਕੇ ਆਉਂਗੇ ਉੱਪਰ ਤੇ ਤੂੰ ਚੜ ਜਾਣਾ ਤਾਂ ਉੱਪਰ।
ਅੰਦਰਲੀ ਸਾਈਡ ਆ।
ਲੈ ਫੜ ਬਾਈ ਯਾਰ, ਮੈਂ ਫੜ ਲਈ। ਫੜ ਲਈ ਚਾਰ ਨਹੀਂ।
ਚਲੋ ਜੀ, ਸਾਡੀ ਮਿਕਸ ਵੈਜ ਹੋ ਗਈ ਤਿਆਰ।
ਹੂੰ।